ਦੱਸ ਦਈਏ ਕਿ ਇਹ ਸੜਕ ਜੋ ਕਿ ਕੁਝ ਸਮੇਂ ਪਹਿਲਾਂ ਹੀ ਬਣਾਈ ਗਈ ਸੀ ਅਤੇ 2 ਦਿਨਾਂ ਦੀ ਬਰਸਾਤ ਨੇ ਹੀ ਨਗਰ ਕੌਂਸਲ ਤੇ ਕਈ ਸਵਾਲ ਖੜੇ ਕਰ ਦਿੱਤੇ ਨੇ। ਦੱਸ ਦਈਏ ਕਿ ਇਸ ਸੜਕ ਤੋਂ ਗੁਜ਼ਰ ਰਿਹਾ ਇੱਕ ਮਿੱਟੀ ਦੇ ਨਾਲ ਭਰਿਆ ਹੋਇਆ ਟਰਾਲਾ ਵੀ ਇਸ ਸੜਕ ਤੇ ਪਲਟ ਗਿਆ, ਜਿਸ ਨੂੰ ਲੈ ਕੇ ਕਿ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਵੀ ਬਾਰਿਸ਼ ਪੈਂਦੀ ਹੈ ਤਾਂ ਇਸ ਸੜਕ ਦੇ ਉੱਪਰ 3-3 ਘੰਟੇ ਪਾਣੀ ਨਿਕਲਣ ਦਾ ਕੋਈ ਵੀ ਪ੍ਰਬੰਧ ਨਹੀਂ ਹੁੰਦਾ ਅਤੇ ਉਹਨਾਂ ਆਖਿਆ ਕਿ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਾ ਹੋਣ ਦੇ ਕਾਰਨ ਇੱਥੋਂ ਲੰਘਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਅਤੇ ਉਹਨਾਂ ਆਖਿਆ ਕਿ ਸਭ ਤੋਂ ਵੱਡੀ ਦਿੱਕਤ ਦਾ ਕਾਰਨ ਇਹ ਹੈ ਕਿ ਇਸ ਸੜਕ ਦੇ ਵਿਚਕਾਰ ਜੋ ਡਿਵਾਈਡਰ ਬਣੇ ਹੋਏ ਨੇ, ਉਹ ਬਿਲਕੁਲ ਵੀ ਦਿਖਾਈ ਨਹੀਂ ਦਿੰਦੇ, ਜਿਸ ਕਾਰਨ ਕਿ ਹਰ ਵੇਲੇ ਹੀ ਕੋਈ ਵੱਡਾ ਹਾਦਸਾ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਉੱਥੇ ਹੀ ਉਹਨਾਂ ਆਖਿਆ ਕਿ ਅੱਜ ਸਵੇਰ ਦੇ ਸਮੇਂ ਵੀ ਜਦੋਂ ਇਹ ਟਰੱਕ ਪਲਟਿਆ ਤਾਂ ਇੱਕਦਮ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਉੱਥੇ ਇਸ ਸੰਬੰਧੀ ਟਰੱਕ ਦੇ ਡਰਾਈਵਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਇਹ ਖੱਡੇ ਜਿਨ੍ਹਾਂ ਦੇ ਵਿੱਚ ਕੀ ਪਾਣੀ ਭਰਿਆ ਹੋਇਆ ਸੀ, ਉਸ ਨੂੰ ਬਿਲਕੁਲ ਵੀ ਦਿਖਾਈ ਨਹੀਂ ਦਿੱਤੇ ਅਤੇ ਉਹਨਾਂ ਆਖਿਆ ਕਿ ਇਸ ਹਾਦਸੇ ਦੇ ਵਿੱਚ ਉਸ ਦੀ ਗੱਡੀ ਦਾ ਕਾਫੀ ਨੁਕਸਾਨ ਹੋਇਆ।
ਇਹ ਮੀਂਹ ਦੇ ਕਰਕੇ ਹੋਇਆ ਜੀ, ਆਪਣਾ ਪਾਣੀ ਖੜਾ ਸੀ ਉਰੇ, ਖੱਡਾ ਬਹੁਤ ਡਬਲ ਸੀਗਾ ਜੀ। ਖੱਡੇ 'ਚ ਪਤਾ ਨਹੀਂ ਲੱਗਿਆ ਜੀ। ਇਹ 9 ਕੁ ਵਜੇ ਦੇ ਕਰੀਬ ਹੋਇਆ ਜੀ। ਹਾਂਜੀ ਹਾਂ, ਲੰਘਦੇ ਆ ਜੀ ਪਹਿਲਾਂ ਤਾਂ। ਖੱਡਾ ਪਾਣੀ ਬਹੁਤ ਭਰਿਆ ਹੋਇਆ ਜੀ। ਖੱਡਾ ਬਹੁਤ ਡਬਲ ਬਣ ਗਿਆ ਜੀ ਪਾਣੀ ਕਰਕੇ, ਮੀਂਹ ਕਰਕੇ, ਟੁੱਟਣ ਕਰਕੇ। ਮੈਨੂੰ ਤਾਂ ਨਹੀਂ ਲੱਗਦੀ ਜੀ, ਜਿਹੜੇ ਹਿਸਾਬ ਨਾਲ ਖੱਡੇ ਟੁੱਟੇ ਪਏ ਨੇ, ਕੋਈ ਮੁਰੰਮਤ ਦਾ ਕੋਈ ਪ੍ਰਬੰਧ ਨਹੀਂ ਜੀ। ਦੇਖਭਾਲ ਦਾ। ਗੱਡੀ ਤੁਹਾਡੇ ਸਾਹਮਣੇ ਹੈ ਜੀ, ਦੇਖੋ ਸਾਡੀ ਸਾਰੀ ਖਤਮ ਹੋ ਗਈ। ਹਾਂ, ਨੈਕਸਟ ਦਾ ਤਾਂ ਹਜੇ ਪਤਾ ਲੱਗੂਗਾ ਜੀ, ਹੋਰ ਤੋਂ ਬਾਅਦ 2.5-3 ਲੱਖ ਦਾ ਤਾਂ ਹੋਊਗਾ ਜੀ। ਦਿੱਤਾ ਅੱਗੇ ਸੰਗਰੂਰ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।